ਮੰਮੀ, ਗੱਲਾਂ ਕਰ ਕਰਕੇ ਨਾ ਮੇਰਾ ਤਾਂ ਗਲਾ ਹੀ ਸੁੱਕ ਗਿਆ। ਮੈਨੂੰ ਲੱਗਦਾ ਪਾਣੀ ਪੀ ਕੇ ਆਨੀ ਆ ਮੈਂ।
ਕਿੰਨੇ ਦਿਨਾਂ ਹੋ ਗਏ ਆਈ ਨੂੰ ਤੇ ਅੱਜ ਗੱਲਾਂ ਕਰਨੇ ਦਾ ਸਾਨੂੰ ਟਾਈਮ ਮਿਲਿਆ ਹੈ। ਅੱਜ ਜੀ ਭਰ ਕੇ ਗੱਲਾਂ ਕੀਤੀਆਂ, ਹੁਣ ਤੇਰਾ ਗਲਾ ਸੁੱਕ ਗਿਆ। ਚੱਲ ਕੋਈ ਨਹੀਂ, ਤੂੰ ਇਦਾਂ ਕਰ, ਪਹਿਲਾਂ ਮਨਜੀਤ ਨੂੰ ਫੋਨ ਲਾ।
ਆਹੋ, ਹਾਂਜੀ, ਮੈਂ
ਉਹਨੂੰ ਪੁੱਛ ਗਿਆ ਸਕੂਲ ਕਿ ਨਹੀਂ ਗਿਆ, ਤੇ ਨਾਲੇ ਉਹਨੂੰ ਪੁੱਛੀਏ ਵੀ ਉਹਨੇ ਕੀਤੀ ਉਧਰ ਗੱਲ ਕੁੜੀ ਵਾਲਿਆਂ ਪਾਸੇ, ਠੀਕ ਆ? ਤੇ ਪਤਾ ਕਰ ਲਈਏ ਉਹਦਾ ਕੀ ਕਹਿੰਦਾ ਆ ਉਹ।
ਅੱਛਾ, ਠੀਕ ਹੈ, ਮੈਂ ਕਰਦੀ ਵੀ ਫੋਨ ਇਹਨਾਂ ਨੂੰ।
ਓਏ ਹੋਏ, ਆ ਯਾਰ ਕੱਪੜੇ ਵੀ ਆਪ ਪਾਣੇ ਕਰਨੇ ਪੈਂਦੇ ਆ। ਇਹ ਬੜਾ ਜੱਬ ਜਿਹਾ ਇੱਕ। ਅੱਗੇ ਪ੍ਰੀਤੀ ਹੁੰਦੀ ਸੀ, ਉਹ ਕਰ ਦਿੰਦੀ ਸੀ ਆਪ ਹੀ। ਹੁਣ ਉਹ ਘਰ ਹੈ ਨਹੀਂ ਗੀ, ਤਾਂ ਘਰ ਦਾ ਵੀ ਦੇਖੋ ਕੀ ਹਾਲ ਹੋਇਆ ਪਿਆ, ਖਲਾਰਾ ਹੀ ਪਿਆ ਸਾਰਾ ਹੈ, ਕੁਛ ਨਹੀਂ ਹਾਲ।
ਕਰ ਕਰ ਫੇਰ ਮੇਰੀ ਕਰ ਫੇਰ ਫੋਨ ਤੇ ਫੇਰ ਕਰਾ ਮੇਰੀ ਗੱਲ ਉਹਦੇ ਨਾਲ।
ਗਏ ਵੀ ਹੈਗੇ ਕਿ ਨਹੀਂ ਗਏ ਹੈਗੇ? ਅੱਛਾ।
ਪੱਗ ਯਾਰ, ਕੱਪੜੇ ਮੈਂ ਚੇਂਜ ਹੀ ਨਾ ਕਰ ਲਵਾਂ, ਮੈਂ ਵੀ ਚੇਂਜ ਹੀ ਕਰ ਲੈਂਦਾ, ਕੱਪੜੇ ਹੋਰ ਪਾਉਂਦੇ ਆ। ਇਹ ਨਹੀਂ, ਆਹ ਕਿਹਦਾ ਫੋਨ ਆ ਗਿਆ? ਅੱਛਾ, ਇਹ ਤਾਂ ਪ੍ਰੀਤੀ ਦਾ ਹੀ ਫੋਨ ਆ।
ਹੈਲੋ।
ਹੈਲੋ, ਹਾਂ, ਕੀ ਹਾਲ ਆ? ਵਧੀਆ ਵਧੀਆ, ਠੀਕ ਆ। ਨਹੀਂ ਬਸ ਮੈਂ ਆ ਗਿਆ ਸੀ ਘਰ ਜਲਦੀ ਤੇ ਛੁੱਟੀ ਹੋ ਗਈ ਆ ਮਨਜ਼ੂਰ, ਤੇ ਹੁਣ ਮੈਂ ਕੱਪੜੇ ਪੈਕ ਕਰਦਾ ਪਿਆ ਆ। ਹਾਂ, ਨਹੀਂ ਬਸ ਥੋੜ੍ਹੇ ਰਹਿ ਗਏ ਆ, ਤੇ ਮੈਂ ਸੋਚਣ ਡਿਆ ਸੀਗਾ ਵੀ ਕੱਪੜੇ ਸਕੂਲ ਵਾਲੇ ਜਿਹੜੇ ਪਾਏ ਆ ਉਹ ਚੇਂਜ ਕਰਕੇ ਤੇ ਦੂਜੀ ਡਰੈਸ 'ਚ ਆਵਾਂ ਤੇ ਪੱਗ ਵੀ ਦੁਬਾਰਾ ਬੰਨ੍ਹ ਹੀ ਲਵਾਂ। ਹਾਂ, ਨਹੀਂ ਨਹੀਂ, ਬਸ ਆ ਜਾਣਾ ਮੈਂ, ਜਲਦੀ ਆ ਜਾਣਾ। ਅੱਛਾ, ਮੰਮੀ ਨੇ ਕਰਨੀ ਆ ਗੱਲ? ਚੱਲ ਕਰਾ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਹੋਰ ਮਨਜੀਤ, ਕਿੱਦਾਂ?
ਹਾਂਜੀ, ਠੀਕ ਆ, ਵਧੀਆ, ਤੁਸੀਂ ਸੁਣਾਓ? ਹਾਂਜੀ, ਗਿਆ ਸੀ ਸਕੂਲ ਤੇ ਛੇਤੀ ਆ ਗਿਆ ਸੀ ਅੱਜ ਮੈਂ। ਹਾਂਜੀ।
ਤੇ ਕੀਤੀ ਉਹਨਾਂ ਨਾਲ ਗੱਲ ਕੁੜੀ ਵਾਲਿਆਂ ਨਾਲ? ਕੀ ਕਹਿੰਦੇ ਉਹ ਕਿ ਕਦੋਂ ਦਾ ਵਿਆਹ ਹੈ?
ਹਾਂਜੀ, ਹੋਈ ਸੀ ਮੇਰੀ ਰਵੀ ਨਾਲ ਗੱਲ। ਹਾਂ, ਵਿਆਹ ਦਾ ਉਹ ਕਹਿੰਦੇ ਸੀਗੇ ਦਿਨ, ਤੇ ਉਹ ਤਾਂ 1 ਅਪ੍ਰੈਲ ਕਹਿ ਰਹੇ ਆ, ਤੇ ਮੈਂ ਉਹਨਾਂ ਨੂੰ ਹਜੇ ਕੁਛ ਦੱਸਿਆ ਨਹੀਂ ਕਲੀਅਰ। ਮੈਂ ਕਿਹਾ ਵੀ ਪਹਿਲਾਂ ਮੈਂ ਘਰ ਜਾ ਕੇ ਉੱਧਰ ਸਲਾਹ ਕਰੂੰਗਾ, ਫਿਰ ਤੁਹਾਨੂੰ ਫਾਈਨਲ ਕਰਕੇ ਦੱਸੂੰਗਾ ਵੀ ਆਪਾਂ 1 ਤਰੀਕ ਹੀ ਰੱਖਣੀ ਆ ਜਾਂ ਹੋਰ।
ਠੀਕ ਹੈ, ਚਲੋ ਕੋਈ ਨਹੀਂ, ਡਿਸਾਈਡ ਕਰ ਲਾਂਗੇ, ਕੋਈ ਗੱਲ ਨਹੀਂ। ਠੀਕ।
ਹਾਂਜੀ, ਨਹੀਂ ਨਹੀਂ, ਹੋ ਗਈ ਸੀ ਗੱਲ। ਹਾਂਜੀ, ਚਲੋ ਠੀਕ ਆ ਮੰਮੀ, ਮੈਂ ਫਿਰ ਕਰ ਲਵਾਂ ਪੈਕ ਤੇ ਫਿਰ ਮੈਂ ਆਉਂਦਾ ਆ। ਹਾਂਜੀ, ਬੋਲੋ। ਅੱਛਾ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਅੱਛਾ, ਮੈਂ ਨਾ ਮੰਮੀ ਇੱਕ ਗੱਲ ਹੋਰ ਸੋਚਦਾ ਸੀਗਾ ਵੀ ਮੈਂ ਕਿਹਾ ਮੈਂ ਹੁਣ ਤਿਆਰ ਤਾਂ ਹੋ ਕੇ ਆਉਣਾ ਹੀ ਆ ਦੁਬਾਰਾ, ਆਪਾਂ ਇੱਦਾਂ ਨਾ ਕਰੀਏ ਹੁਣ ਵੀ ਥੋੜ੍ਹੇ ਸ਼ੋਪਿੰਗ ਕਰਨੀ ਸ਼ੁਰੂ ਕਰ ਦਈਏ, ਕਿਉਂਕਿ ਵਿਆਹ ਦਾ ਦਿਨ ਤਾਂ ਹੁਣ ਲਾਗੇ ਹੀ ਆ ਰਹੇ ਆ ਦਿਨ। ਉਹ ਵੀ ਜਿੱਦਾਂ 1 ਤਰੀਕ ਕਹਿੰਦੇ ਆ, ਜੇ ਸਾਨੂੰ ਉਹੀ ਰੱਖਣੀ ਪਈ ਤੇ ਆਪਾਂ ਸ਼ੋਪਿੰਗ ਤਾਂ ਸਾਨੂੰ ਕਰਨੀ ਪੈਣੀ ਆ ਪਹਿਲਾਂ। ਹਾਂਜੀ, ਮੈਂ ਇੱਦਾਂ ਕਰਦਾ ਆ ਵੀ ਤਿਆਰ ਹੋ ਕੇ ਨਾ ਸਿੱਧਾ ਦੁਬਾਰਾ ਮਾਰਕੀਟ 'ਚ ਹੀ ਪਹੁੰਚਦਾ 3 ਵਜੇ ਤੱਕ, ਤੇ ਤੁਸੀਂ ਵੀ ਇੱਦਾਂ ਕਰਿਓ, ਉੱਥੇ ਪਹੁੰਚ ਜਾਇਓ। ਤੇ ਹਾਂ, ਉੱਥੇ ਹੀ ਮਿਲਾਂਗੇ ਆਪਾਂ, ਤੇ ਲੇਟ ਨਾ ਕਰਿਓ, ਠੀਕ ਆ? ਬਸ ਮੈਂ ਪੱਗ ਬੰਨ੍ਹਣੀ ਆ ਤੇ ਕੱਪੜੇ ਚੇਂਜ ਕਰਨੇ ਆ ਤੇ ਮੈਂ ਪਹੁੰਚ ਜਾਣਾ। ਠੀਕ ਆ ਮੰਮੀ ਜੀ?
ਅੱਛਾ ਅੱਛਾ, ਚਲੋ ਠੀਕ ਆ, ਠੀਕ ਠੀਕ।
ਹਾਂਜੀ, ਚਲੋ ਠੀਕ ਹੈ ਜੀ, ਮਿਲਦੇ ਆ ਫਿਰ।
ਓਕੇ। ਪ੍ਰੀਤੀ।
ਹਾਂਜੀ।
ਮਨਜੀਤ ਕਹਿੰਦਾ ਵੀ ਉਧਰੋਂ ਗੱਲਬਾਤ ਹੋ ਗਈ ਆ ਤੇ ਪਹਿਲੀ ਤਰੀਕ ਫਿਕਸ ਹੋਈ ਆ, ਉਹ ਕਹਿੰਦੇ ਆ ਪਹਿਲੀ ਤਰੀਕ। ਤੇ ਮੈਂ ਤੇ ਕਿਹਾ ਤਾਂ ਵੀ ਚਲੋ ਕੋਈ ਨਹੀਂ, ਡਿਸਾਈਡ ਕਰ ਲੈਂਦੇ ਆ। ਤੇ ਉਹ ਕਹਿੰਦਾ ਵੀ ਥੋੜੀ ਜਿਹੀ ਤਿਆਰੀ ਕਰ ਲਈਏ, ਦਿਨ ਥੋੜੇ ਆ। ਤੇ ਤੂੰ ਛੇਤੀ ਉੱਠ ਤੇ ਪਹਿਲਾਂ ਤਿਆਰ ਹੋ, ਤੂੰ ਹੀ ਟਾਈਮ ਸਾਰਿਆਂ ਨਾਲੋਂ ਜ਼ਿਆਦਾ ਲਾਉਂਦੀ ਆ, ਤੇ ਥੋੜਾ ਮਾਰਕੀਟ ਜਾ ਕੇ ਸ਼ਾਪਿੰਗ ਕਰ ਆਈਏ। ਉਹਨੇ ਆ ਜਾਣਾ ਆ।
ਸ਼ੋਪਿੰਗ ਕਰਨੀ ਆ?
ਹਾਂ, ਸ਼ਾਪਿੰਗ ਕਰਨੀ ਆ, ਤੈਨੂੰ ਪਤਾ ਦਿਨ ਕਿਹੜੇ ਰਹਿ ਗਏ ਹੁਣ ਵਿੱਚ। ਠੀਕ ਆ, ਤੇ ਛੇਤੀ ਉੱਠ, ਤਿਆਰ ਹੋ, ਤੇ ਉਹ ਉਡੀਕਦਾ ਹੋਣਾ, ਨਹੀਂ ਤੇ ਤੇਰੇ ਕਰਕੇ ਸਾਰਾ ਕੰਮ ਲੇਟ ਹੋਣਾ, ਤੈਨੂੰ ਪਤਾ ਵੀ ਆ ਕਿੱਦਾਂ।
ਤਿਆਰ ਤਾਂ ਮੈਂ ਹੋਇਆ ਨਹੀਂ ਆ, ਤੁਸੀਂ ਵੀ ਉਹਨਾਂ ਦੀਆਂ ਗੱਲਾਂ ਕਰਨ ਲੱਗੇ ਨਾ ਹੁਣ। ਟਾਈਮ ਲਗਾ ਦਿੰਦੇ ਆ।
ਕੋਈ ਨਹੀਂ, ਕੋਈ ਨਹੀਂ, ਚੱਲ ਉੱਠ ਤੂੰ, ਚੱਲ ਆਪਣਾ ਕੰਮ ਕਰ, ਤਿਆਰ ਹੋ, ਜਲਦੀ ਕਰ, ਤੂੰ ਹੀ ਲੇਟ ਕਰਨਾ ਸਾਨੂੰ।
ਕੋਈ ਨਹੀਂ, ਮੈਂ ਹੋਇਆ ਨਹੀਂ ਤਿਆਰ, ਮੈਂ ਹੋਇਆ ਨਹੀਂ, ਮੈਂ ਤਿਆਰ ਹੈ, ਸ਼ੋਪਿੰਗ ਕਰਨ ਜਾਣਾ ਵਾ।
ਆਹੋ, ਚਲੋ ਹੋਵੋ ਤਿਆਰ ਫਿਰ ਤੇ ਚੱਲੀਏ ਫਿਰ।
ਠੀਕ ਹੈ, ਮੈਂ ਜਾਂਦੀ ਮੈਂ।
ਹਾਂ।
ਤਾਂ ਫੋਨ ਨੇ ਬੜਾ ਟਾਈਮ ਲੈ ਲਿਆ, ਹੁਣ ਤਾਂ ਛੇਤੀ ਤਿਆਰ ਹੋਣਾ ਪੈਣਾ ਮੈਨੂੰ। 2 ਤਾਂ ਵੱਜ ਗਏ ਆ। ਚਲੋ ਹੁੰਨਾ ਫਿਰ ਮੈਂ ਤਿਆਰ।
ਚੱਲ ਮੈਨੂੰ ਕੀ ਲੋੜ ਆ ਤਿਆਰ ਹੋਣੇ ਦੀ, ਮੈਂ ਤੇ ਕੱਪੜੇ ਪਾਈ ਆ, ਚੁੰਨੀ ਲੈਣੀ ਆ, ਚੁੰਨੀ ਲੈ ਕੇ ਮੈਂ ਵੀ ਚੱਲ ਪੈਣਾ ਨਾਲ ਇਦਾਂ ਹੀ। ਤਿਆਰ ਤੇ ਹੈ ਹੀ ਆ ਅੱਗੇ ਹੀ ਮੈਂ। ਪ੍ਰੀਤੀ ਦਾ ਪਤਾ ਨਹੀਂ, ਪ੍ਰੀਤੀ ਨੇ ਟਾਈਮ ਲਾਣਾ ਆ, ਉਹੀ ਟਾਈਮ ਲਾਉਂਦੀ ਆ। ਬਾਕੀ ਦੇਖੋ ਹੁਣ ਕੀ ਕਰਦੀ ਆ। 3 ਵਜੇ ਦਾ ਟਾਈਮ ਦਿੱਤਾ ਸੀ, 3:15 ਹੋ ਗਏ। ਇਹ ਕੁੜੀ ਨਾ ਇਹ ਕਦੇ ਵੀ ਟਾਈਮ ਦੀ ਤਿਆਰ ਨਹੀਂ ਹੁੰਦੀ।
ਯਾਰ ਇਹ ਤਾਂ ਕਮਾਲ ਹੀ ਹੋ ਗਈ ਆ, ਫੋਨ ਤਾਂ ਕਰਾਂ ਮਨੀ ਨੂੰ।
ਪ੍ਰੀਤੀ, ਹੋਈ ਨਹੀਂ ਤਿਆਰ ਜੀ?
ਬਸ ਮੈਂ ਹੋ ਗਈ ਤਿਆਰ।
ਜੀਜੇ ਦਾ ਮੈਨੂੰ ਫੋਨ ਆਈ ਜਾਂਦਾ ਆ, ਫੇਰ ਆਉਣ ਦਿਆ ਸੀ, ਮੈਂ ਸਾਇਲੈਂਟ ਲਾਇਆ ਸਗੋਂ।
ਬਸ ਮੈਂ ਹੋ ਗਈ ਤਿਆਰ।
ਤੇ ਜਲਦੀ ਕਰੋ ਜਲਦੀ, ਤੁਹਾਨੂੰ ਪਤਾ ਤੇ ਹੈ ਜੀਜਾ ਜੀ ਦਾ, ਫੇਰ ਬੋਲਣ ਲੱਗ ਪੈਂਦੇ ਹੋ।
ਕੋਈ ਨਹੀਂ, ਤੇਰਾ ਵੀ ਵਿਆਹ ਹੋਇਆ ਨਾ, ਪਤਾ ਲੱਗ ਜਾਣਾ ਤੈਨੂੰ ਵੀ।
ਲੈ ਏਦਾਂ ਕਰੇ ਸਹੀ, ਉਹ ਇੰਨਾ ਟਾਈਮ ਲਾਵੇ ਸਹੀ, ਕਿੱਦਾਂ ਲਾਉਂਦੀ ਵੀ ਮੈਂ ਤੇ ਸੁਣਾ ਨੀ।
ਕੋਈ ਨਹੀਂ, ਆ ਲੈਂਦੇ ਭਾਬੀ ਨੂੰ।
ਉਹ ਜੀਜੇ ਕੋ ਤਾਂ ਹੀ ਤੁਸੀਂ ਸਹੀ ਗਾਲਾਂ ਖਾਂਦੇ ਵੀ ਛੇਤੀ ਤਿਆਰ ਨਹੀਂ ਹੁੰਦੀ, ਬਹੁਤ ਟਾਈਮ ਲਾਉਂਦੇ।
ਬਸ ਚੁੱਪ ਕਰ ਹੁਣ, ਲੱਗ ਜਾਣਾ ਤੈਨੂੰ ਪਤਾ।
ਆਓ ਜਲਦੀ ਆ ਲੈ ਭਾਬੀ ਨੂੰ ਇੱਥੇ, ਭਾਬੀ ਨੂੰ ਮੈਂ ਦੱਸੂ ਕਿੱਦਾਂ 5 ਮਿੰਟ ਚ ਤਿਆਰ ਕਰਿਆ ਕਰਨੀ ਮੈਂ।
ਕੋਈ ਨਹੀਂ, ਆ ਲੈਂਦੇ ਭਾਬੀ ਨੂੰ। ਅੱਛਾ ਅੱਛਾ, ਚਲੋ।
ਹਾਂ ਹਾਂ, ਆ ਜਾਓ ਜਲਦੀ।
ਚਲੋ ਮੈਂ ਆ ਗਈ।
ਕਿੱਥੇ ਰਹਿ ਗਏ ਇਹ ਸਾਰੇ? ਹੁਣ ਹੀ ਕਰਦਾ ਮਨੀ ਨੂੰ ਫੋਨ।
ਲੈ ਜੀਜਾ ਜੀ ਦਾ ਫੇਰ ਫੋਨ ਆ ਗਿਆ। ਹੈਲੋ, ਹਾਂਜੀ ਹਾਂਜੀ ਜੀਜਾ ਜੀ, ਆ ਗਏ ਆ ਗਏ ਅਸੀਂ।
3 ਵਜੇ ਦਾ ਟਾਈਮ ਦਿੱਤਾ ਆ ਤੁਸੀਂ, ਮੈਂ ਇੱਥੇ ਡਿੱਕੀ ਜਾਂਦਾ, 3:30 ਹੋ ਗਏ ਆ ਹੁਣ। ਜਲਦੀ ਪਹੁੰਚੋ ਯਾਰ।
ਬਸ ਤਿਆਰ ਤਿਆਰ, ਆ ਗਏ। ਹਾਂਜੀ ਹਾਂਜੀ, ਆ ਗਏ, ਬਸ ਆ ਗਏ। ਜਲਦੀ ਕਰੋ, ਤੁਹਾਡੇ ਕਰਕੇ ਮੈਨੂੰ ਵੀ ਗਾਲਾਂ ਪੈ ਗਈਆਂ ਜੀਜਾ ਕੋਲ।
ਚੱਲ ਬਸ ਕਰ ਹੁਣ।
ਉਹ ਆ ਜਾਓ, ਆ ਜਾਓ, ਜਲਦੀ ਆ ਜਾਓ।
ਜੀਜੇ ਦਾ ਕੰਮ ਹੀ ਇਹੀ ਆ ਬੋਲਣ ਦਾ।
ਆ ਜਾਓ, ਮੈਂ ਮੰਮੀ ਨੂੰ ਦੇਖਾਂ।
ਬੋਲਦੇ ਰਹਿੰਦੇ ਆ ਇਹ।
ਆ ਗਏ ਮੰਮੀ? ਹੋ ਗਏ ਤਿਆਰ ਮੰਮੀ?
ਹਾਂ, ਹੋ ਗਈ। ਮੈਂ ਤਾਂ ਤੁਹਾਨੂੰ ਹੀ ਦੇਖੀ ਜਾਨੀ ਆ। ਤੁਹਾਨੂੰ ਪਤਾ ਵੀ ਤੁਹਾਨੂੰ ਪਤਾ ਵੀ ਉਹਨੇ 3 ਵਜੇ ਦਾ ਟਾਈਮ ਦਿੱਤਾ, ਉਹਨੇ ਤਾਂ ਆਪਣਾ ਬੋਲਣਾ।
ਆ ਤੁਹਾਡੀ ਕੁੜੀ ਨਹੀਂ ਤਿਆਰ ਹੋਣੋਂ ਹਟਦੀ, ਕਦੀ ਕੁਛ ਲਾ ਦੇ, ਕਦੀ ਕੁਛ। ਹਾਂਜੀ ਹਾਂਜੀ, ਆ ਜਾਓ, ਕੋਈ ਨਹੀਂ।
ਚਲੋ ਨਿਕਲੋ ਜਲਦੀ।
ਬਸ ਕਰੋ ਸਾਰੇ ਜਣੇ, ਮੇਰੇ ਪਿੱਛੇ ਹੀ ਪੈ ਜਾਂਦੇ ਆ।
ਯਾਰ ਇਹ ਪਤਾ ਨਹੀਂ ਕਿੱਥੇ ਰਹਿ ਗਏ ਆ, ਇਹਨਾਂ ਨੂੰ ਪਤਾ ਨਹੀਂ ਲੱਗਦਾ ਮੈਂ ਇੱਥੇ ਕਦੋਂ ਦਾ ਉਡੀਕਣ ਡਿਆ। ਦੇਖਦਾ ਇਹਨਾਂ ਨੂੰ ਕਿੱਥੇ ਖੜੇ ਆ। ਉਹ ਖੜੇ ਆ ਸਾਹਮਣੇ। ਉਹ ਤੁਸੀਂ ਇੱਥੇ ਖੜੇ ਆ ਸਾਈਡ ਤੇ, ਮੈਂ ਤੁਹਾਨੂੰ ਉੱਧਰ ਲੱਭੀ ਜਾਂਦਾ ਆ। ਘੰਟਾ ਹੋ ਗਿਆ ਮੈਨੂੰ ਉਡੀਕਦੇ ਨੂੰ, ਕਿੱਥੇ ਸੀਗੇ ਤੁਸੀਂ?
ਨਹੀਂ ਕਰ ਤਿਆਰ ਹੁੰਦੇ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਇਹਨੇ ਹੀ ਲੇਟ ਕੀਤਾ ਹੋਣਾ, ਇਹੀ ਨਹੀਂ ਤਿਆਰ ਹੁੰਦੀ ਛੇਤੀ। ਤੇ ਮੈਂ ਤੁਹਾਨੂੰ ਘੰਟੇ ਦਾ ਉਡੀਕੀ ਜਾਂਦਾ ਇੱਥੇ, ਤੁਹਾਨੂੰ ਕੋਈ ਪਰਵਾਹ ਹੀ ਨਹੀਂ ਕਿਸੇ ਨੂੰ।
ਚਲੋ ਆ ਜਾਓ, ਆ ਜਾਓ, ਕੋਈ ਨਹੀਂ।
ਆ ਜਾਓ ਕੀ ਯਾਰ, ਮੈਂ ਘੰਟੇ ਦਾ ਇੱਥੇ ਉਡੀਕਣ ਡਿਆ ਤੁਹਾਨੂੰ। ਉਹ ਛੇਤੀ ਤੁਰ ਲਓ ਹੁਣ, ਕੁਛ ਲੈ ਕੇ ਵੀ ਜਾਣਾ ਆ। ਮਣੀ ਪਹਿਲਾਂ ਤੇਰੇ ਕੱਪੜੇ ਲੈ ਲੈਨੇ ਆਪਾਂ, ਠੀਕ ਆ?
ਹਾਂਜੀ ਹਾਂਜੀ, ਵੇਖ ਲਓ।
ਟਾਈਮ ਤਾਂ ਅੱਗੇ ਬਹੁਤ ਹੋ ਗਿਆ।
ਹਾਂਜੀ ਹਾਂਜੀ, ਪਹਿਲਾਂ ਮੈਂ ਲੈ ਲੈਂਦਾ, ਮੰਮੀ ਨਾਲ ਟਾਈਮ ਲੱਗਣਾ ਉਹਨੂੰ।
ਠੀਕ ਆ, ਚੱਲ ਪਹਿਲਾਂ ਤੇਰੇ ਹੀ ਲੈ ਲੈਨੇ ਆ ਕੱਪੜੇ, ਇਸੇ ਬਹਾਨੇ ਮੈਂ ਵੀ ਇੱਕ ਅੱਧਾ ਸੂਟ ਲੈ ਲੂੰਗਾ।
ਹਾਂਜੀ, ਹੋਰ। ਹਾਂਜੀ ਹਾਂਜੀ, ਆ ਜਾਓ, ਆ ਜਾਓ, ਆ ਜਾਓ ਮੰਮੀ।
ਆ ਗਿਆ, ਲੈ ਲੈਂਦੇ। ਮਣੀ ਦੁਕਾਨ ਤਾਂ ਬੜੀ ਵਧੀਆ ਯਾਰ ਕੱਪੜਿਆਂ ਦੀ।
ਹਾਂਜੀ ਹਾਂਜੀ,
ਮੇਰਾ ਤਾਂ ਜੀ ਕਰਦਾ ਹੁਣ ਮੈਂ ਤਿੰਨ ਚਾਰ ਸੂਟ ਲਵਾਂ।
ਲਓ ਲਓ, ਜਿੰਨੇ ਮਰਜ਼ੀ ਲਓ, ਆ ਜਾਓ।
ਹਾਂਜੀ ਭਾਜੀ, ਆਹ ਦੇਖੋ।
ਭਾਜੀ ਸਾਨੂੰ ਦਿਖਾ ਦਿਓ ਪਹਿਲਾਂ, ਸਾਨੂੰ ਬੜੀ ਕਾਹਲੀ ਆ। ਭਾਜੀ ਆਹ ਨਾ ਮੇਰਾ ਸਾਲਾ ਆ, ਇਹਦਾ ਹੈਗਾ ਵਿਆਹ, ਤੇ ਕੱਪੜੇ ਸਾਨੂੰ ਉਸ ਹਿਸਾਬ ਨਾਲ ਦਿਖਾਓ।
ਅੱਛਾ ਜੀ,
ਵਿਆਹ ਵਾਲੇ ਦਿਖਾਓ
ਆਹ ਵਾਲੇ ਇੰਟਰਸਟ ਵਾਲੇ, ਹਾਂ ਪਾਰਟੀ ਵੇਅਰ ਟਾਈਪ ਦੇ।
ਆਹ ਪਾਰਟੀ ਵੇਅਰ,
ਪਾਰਟੀ ਵੇਅਰ ਪੈਂਟ ਦਿਖਾ ਦਿਓ।
ਪਾਰਟੀ ਵੇਅਰ ਪੈਂਟ। ਫਿਰ ਤੁਹਾਡੇ ਕੋਲ ਪਾਰਟੀ ਵੇਅਰ ਇਸ ਤਰ੍ਹਾਂ ਦੀ ਚੀਜ਼ ਟਾਈਪ ਦੀ ਆਣੀ ਹੈ।
ਤੂੰ ਦੱਸ ਆਪਣੀ ਪਸੰਦ।
ਤੁਸੀਂ ਦਿਖਾ ਦਿਓ ਮੈਨੂੰ ਪਸੰਦ ਕਰਨਾ ਹੈ। ਆਹ ਦੇਖੋ, ਆਹ ਬੜੀ ਵਧੀਆ ਲੋਅਰ ਆਈ ਹੈ।
ਹਾਂਜੀ, ਸੋਹਣਾ ਡਿਜ਼ਾਈਨ।
ਉਹ ਮਣੀ ਮੇਰੀ ਗੱਲ ਸੁਣ, ਇਹ ਨਹੀਂ ਇੰਨੇ ਵਧੀਆ।
ਠੀਕ ਹੈ, ਕੈਜੂਅਲ ਹੈ। ਹਾਂਜੀ, ਬਹੁਤ ਪਿਆਰਾ ਪੀਸ ਹੈ। ਅੱਛਾ,
ਭਾਈ ਹੁਣੇ ਨਵਾਂ ਸਮਾਨ ਲਿਆਂਦਾ ਆ, ਮੈਂ ਤੈਨੂੰ ਦਿਖਾਵਾਂ, ਉਧਰੋਂ ਦੇਖਦੇ ਆ ਆਪਾਂ। ਆ
ਹਾਂਜੀ
ਠੀਕ ਆ, ਉਧਰੋਂ ਵੇਖ ਲੈਂਦੇ।
ਜਾ ਇੱਧਰ। ਹਾਂ ਹਾਂ, ਬੜੀ ਮੇਰੀ ਪਸੰਦ ਦਾ ਵੀ ਦੇਖ ਲਾ।
ਹਾਂਜੀ ਹਾਂਜੀ, ਦੇਖੋ ਤੁਸੀਂ ਤਿਆਰ।
ਜੀਜੇ ਨਾਲ ਆਇਆ ਆ, ਜੀਜੇ ਦਾ ਵੀ ਇੱਜ਼ਤ ਮਾਣ ਰੱਖ, ਆਪਣੀ ਪਸੰਦ ਹੀ ਕਢਾਈ ਜਾਂਦਾ ਆ।
ਹਾਂਜੀ ਹਾਂਜੀ, ਆਇਓ ਮੰਮੀ। ਆਓ ਆਓ, ਆਇਓ ਤੁਸੀਂ ਦੇਖੋ।
ਹਾਂਜੀ
ਆ ਦੇਖ ਜਿਹੜੇ ਮੈਂ ਰੰਗ ਲਗਾਏ ਉਹ ਨਹੀਂ ਚੰਗੇ ਹੈਗੇ।
ਹਾਂਜੀ,
ਮੈਨੂੰ ਡਾਰਕ ਸੋਹਣਾ ਲੱਗਦਾ, ਮੈਂ ਵਿਆਹ ਤੇ ਉਹੀ ਚੱਲ ਜਾਂਦਾ।
ਹਾਂ, ਡਾਰਕ ਲਓ ਨਾ, ਵਿਆਹ ਤੇ ਡਾਰਕ ਸੋਹਣੇ ਹੁੰਦੇ ਆ।
ਆਹ ਦੇਖੋ ਜੀ ਕਲਰ ਕਿੰਨਾ ਪਿਆਰਾ।
ਚੱਲ ਤੂੰ ਆਪਣੀ ਗੱਲ ਮੰਨ ਲਾ, ਜੀਜੇ ਨੂੰ ਤਾਂ ਪਿੱਛੇ ਰਹਿਣ ਦੇ, ਤੂੰ ਆਪਣੀ ਮਰਜ਼ੀ ਕਰ ਲੈ ਪਹਿਲਾਂ।
ਨਹੀਂ ਨਹੀਂ, ਆਓ ਆਓ, ਤੁਸੀਂ ਚੈੱਕ ਕਰ ਲਓ ਜਿਵੇਂ ਚਲੋ ਪਸੰਦ ਜਿਹੜੀ ਆ।
ਨਹੀਂ ਆ ਲੈ, ਤੇਰੇ ਬਹੁਤ ਜਚਣਾ ਇਹ, ਇਹਦੇ ਨਾਲ ਅਸੀਂ ਇਦਾਂ ਦੇ ਰੰਗ 'ਚ ਤੇਰੇ ਪੱਗ ਬਣਾਵਾਂਗੇ, ਬਹੁਤ ਵਧੀਆ ਲੱਗਣਾ ਇਹ ਕਲਰ।
ਚਲੋ ਕੱਢ ਦੋ, ਇਹ ਕੱਢ ਦੋ।
ਚਲੋ ਆਹ ਲਓ।
ਪਤਾ ਨਹੀਂ ਠੀਕ ਹੈ।
ਠੀਕ ਆ, ਸੋਹਣਾ ਹੈ ਨਾ ਕਲਰ? ਮੰਮੀ ਜੀ, ਤੁਸੀਂ ਵੀ ਦੇਖੋ ਤਾਂ, ਇਹ ਵਧੀਆ ਲੱਗਦਾ ਨਾ ਕਲਰ?
ਹਾਂ, ਨਹੀਂ, ਕਲਰ ਠੀਕ ਆ, ਹਾਂ, ਸੋਹਣਾ ਸੋਹਣਾ।
ਅੱਜ ਕੱਲ੍ਹ ਲਾਈਟ ਕਲਰਾਂ ਦਾ ਹੀ ਹੈਗਾ ਇਹ ਟਾਈਮ, ਕਿਉਂਕਿ ਗਰਮੀ ਆਈ ਜਾਂਦੀ ਹੈ ਅੱਗੇ, ਲਾਈਟ ਹੀ ਠੀਕ ਲੱਗਦੇ ਆ।
ਚਲੋ ਠੀਕ ਆ, ਤੁਹਾਨੂੰ ਤਾਂ ਮੇਰੇ ਤੋਂ ਜ਼ਿਆਦਾ ਪਤਾ।
ਹਾਂਜੀ।
ਮੈਂ ਆਪਣੇ ਸਾਲੇ ਨੂੰ ਕੁਛ ਮਾੜਾ ਥੋੜੀ ਲਊਂਗਾ। ਜੇ ਮੈਂ
ਹਾਂਜੀ ਹਾਂਜੀ।
ਇਹ ਬਹੁਤ ਵਧੀਆ ਪੀਸ ਹੈ ਜੀ।
ਇੰਨਾ ਵਧੀਆ ਰਿਸ਼ਤਾ ਕਰਾਇਆ ਤੇ ਆਪਾਂ ਕੱਪੜੇ ਵੀ ਉਹਨੂੰ ਵਧੀਆ ਹੀ ਲੈ ਕੇ ਦੇਣੇ ਆ।
ਹਾਂਜੀ।
ਹਾਂਜੀ ਹਾਂਜੀ, ਜ਼ਰੂਰ ਜੀ।
ਚਲੋ ਕਰ ਦੋ, ਜਿੱਦਾਂ ਜੀਜਾ ਜੀ ਕਹਿੰਦੇ ਉਦਾਂ ਹੀ ਕਰ ਦੋ।
ਚਲੋ ਠੀਕ ਹੈ ਜੀ, ਆਹ ਲਓ ਜੀ।
ਦੇਖੋ ਦੇਖੋ, ਜਲਦੀ ਕਰੋ ਮੰਮੀ, ਹਨੇਰਾ ਹੋਣ ਡਿਆ ਫਿਰ। ਜਲਦੀ ਜਲਦੀ ਪਸੰਦ ਕਰੋ ਸੂਟ।
ਕੋਈ ਨਹੀਂ ਕੋਈ ਨਹੀਂ, ਉਹ ਦੋ ਸੂਟ ਉੱਪਰ ਆ, ਉਹ ਦੇਖ ਲੈਂਦੇ ਆ।
ਜਿਹੜੇ ਉਹ ਵਾਲੇ?
ਹਾਂ, ਉਹ ਦੋ ਸੂਟ।
ਉਹ ਦਿਖਾ ਦੇ ਉਹਨੂੰ। ਮੈਂ ਕਿਹਾ ਮੰਮੀ, ਅਮਨ ਨੂੰ ਵੀ ਫੋਨ ਕਰਕੇ ਪੁੱਛ ਲੈਨੇ ਆ ਨਾ, ਵੀਡੀਓ ਕਾਲ ਤੇ ਦਿਖਾ ਦੇਣੇ ਜਿਹੜੇ ਸੂਟ ਪਸੰਦ ਆਊ। ਕਰ ਲੈਣ।
ਉਹ ਚੁੱਪ ਕਰ ਜਾ ਤੂੰ, ਹੁਣੀ ਲੱਗ ਪਿਆ ਕਰਨ ਹੈ। ਕੋਈ ਵੀਡੀਓ ਕਾਲ ਨਹੀਂ ਕਰਨੀ ਹੈਗੀ, ਚੁੱਪ ਕਰਕੇ ਦੇਖੋ ਤੇ ਆਪ ਹੀ ਪਸੰਦ ਕਰੋ।
ਉਹ ਵਾਲਾ ਮਜੰਟਾ ਕਲਰ ਦਾ।
ਚਲੋ ਕੋਈ ਨਾ, ਤੁਸੀਂ ਸੂਟ ਪਸੰਦ ਕਰੋ।
ਨਹੀਂ, ਮੈਂ ਬੂਟ ਫੇਰ ਦੇਖ ਆਵਾਂ ਫਿਰ।
ਚਲ ਕੋਈ ਨਹੀਂ, ਜਾਇਆ ਤੂੰ ਫਿਰ ਬੂਟ ਤੇ।
ਹਾਂ, ਮੈਂ ਬੂਟ ਪਸੰਦ ਕਰਿਆ ਆਵਾਂ ਤੇ ਲਿਆ ਆਵਾਂ, ਫੇਰ ਟਾਈਮ ਬਹੁਤ ਹੋ ਜਾਣਾ।
ਕੋਈ ਨੀ ਕੋਈ ਨੀ। ਮਨਜੀਤ ਹੈ, ਆਪਾਂ ਦੇਖ ਲੈਂਦੇ ਹਾਂ।
ਹੱਦ ਹੈ ਯਾਰ ਜੀਜੇ ਵਾਲੀ ਵੀ।
ਮਣੀ ਰੁਕ ਜਾ, ਮੈਂ ਵੀ ਉਹਨਾਂ ਤੇਰੇ ਨਾਲ, ਤੇਰੇ ਬਹਾਨੇ ਮੈਂ ਵੀ ਬੂਟ ਲੈ ਲੂੰਗਾ, ਪੁਰਾਣੇ ਹੋਏ ਆ ਮੇਰੇ।
ਲੈ ਲਓ ਲੈ ਲਓ ਭਾਜੀ।
ਸੂਟ ਤੇ ਸੋਹਣਾ ਹੈ।
ਹਾਂ, ਸੂਟ ਸੋਹਣਾ ਨਾ।
ਸੂਟ ਤੇ ਇਹ ਵੀ ਸੋਹਣਾ ਹੈ ਨਾ ਪ੍ਰੀਤੀ?
ਹੂੰ, ਇਹ ਵੀ ਸੋਹਣਾ ਆ।
ਇਹ ਚ ਕਲਰ ਹੋਰ ਹੋਵੇ ਨਾ।
ਨਹੀਂ, ਮੈਂ ਇਹ ਵੀ ਤਾਂ ਸੋਹਣਾ ਲੱਗਣਾ ਤੁਹਾਡੇ ਤੇ।
ਨਹੀਂ, ਇਹ ਮੈਂ ਨਹੀਂ ਲੈਣਾ। ਠੀਕ ਹੈ, ਇਹ ਵੀ ਸੂਟ ਸੋਹਣੇ ਆ ਨਾ।
ਹਾਂਜੀ, ਸੂਟ ਬਹੁਤ ਸੋਹਣੇ ਆ।
ਮੈਂ ਤਾਂ ਕਹਿੰਦੀ ਇੱਕ ਲਾਈਟ ਕਲਰ ਵੀ ਲੈ ਲਈਏ, ਅੱਜ ਕੱਲ੍ਹ ਲਾਈਟ ਕਲਰ ਦਾ ਵੀ ਬੜਾ ਟ੍ਰੈਂਡ ਚੱਲਦਾ ਹੈ ਨਾ।
ਹਾਂਜੀ।
ਸੂਟ ਇਹ ਵੀ ਸੋਹਣਾ ਹੈ।
ਹੂੰ,
ਚਲੋ ਕਰ ਲਓ ਫਿਰ ਪਸੰਦ, ਹਾਂ ਕਰ ਲਓ ਪਸੰਦ, ਫਿਰ ਉਹੀ ਕਢਾ ਲੈਂਦੇ ਆ।
ਇਹ ਭਾਬੀ ਦੇ ਪਾਇਆ ਜ਼ਿਆਦਾ ਸੋਹਣਾ ਲੱਗਣਾ। ਹੂੰ, ਇੱਕ ਆ ਮਜੰਟਾ ਕਰ ਦਿਓ ਤੇ ਇੱਕ ਆਹ ਵਾਲਾ ਕਰ ਦਿਓ। ਆਹ ਦੋਨੇ ਠੀਕ ਆ। ਆਹ ਵੀ ਸੋਹਣਾ ਉੱਦਾਂ ਤਾਂ ਮੈਰੂਨ।
ਚਲੋ ਠੀਕ ਆ, ਕਰਾ ਲਓ ਫਿਰ ਪੈਕ।
ਹੂੰ, ਇੱਕ ਉਹ ਪਰਪਲ ਦਿਖਾਇਓ, ਅੱਗੇ ਦਿਖਾ ਦਿਓ। ਆਹ ਜਿਹੜਾ ਨੀਚੇ ਪਿਆ ਹੋਇਆ।
ਇਹ ਵਾਲਾ, ਇਹ ਵਾਲਾ। ਹਾਂ, ਇਹ ਬਸ ਇੱਦਾਂ ਹੀ ਦਿਖਾ ਦਿਓ।
ਹਾਂਜੀ, ਇਹ ਵੀ ਕਲਰ ਸੋਹਣਾ ਲੱਗਦਾ ਪਿਆ ਨਾ।
ਹਾਂ, ਕਲਰ ਇਹ ਵੀ ਸੋਹਣਾ ਹੈ।
ਹੂੰ।
ਪ੍ਰੀਤੀ, ਸੂਟ ਤੇ ਸੋਹਣੇ ਮਿਲ ਗਏ ਸਾਨੂੰ, ਹੈ ਨਾ?
ਹਾਂਜੀ, ਸੂਟ ਤਾਂ ਸੋਹਣੇ ਮਿਲ ਗਏ। ਕਹਿੰਦੇ ਹਾਲੇ ਨਵੇਂ ਸੂਟ ਹੋਰ ਆਣੇ ਆ, ਇੱਥੇ ਹੀ ਲਵਾਂਗੇ ਹੁਣ।
ਚਲ ਕੋਈ ਨਾ, ਇੱਕ ਗੇੜਾ ਹੋਰ ਲੱਗਣਾ ਹੀ ਆ ਹਜੇ।
ਆਹੋ, ਹਾਂਜੀ।
ਅਮਨ ਦੇ ਕੁਝ ਹੋਰ ਸੂਟ ਲੈਣੇ ਆ, ਨਾਲ ਤੂੰ ਵੀ ਲੈ ਲਈ।
ਆਹੋ, ਨਾਲੇ ਮੈਂ ਵੀ ਆਪਣੇ ਲੈਣੇ ਆ, ਮੈਂ ਹਾਲੇ ਦੋ ਸੂਟ ਹੀ ਲਏ ਆ।
ਹਾਂ, ਫਿਰ ਮੈਂ ਵੀ ਕਰਨੀ ਆ ਸ਼ਾਪਿੰਗ ਆਪਣੀ ਹਜੇ, ਤੇ ਕੋਈ ਨਹੀਂ, ਫਿਰ ਇੱਕ ਵਾਰੀ ਫੇਰ ਗੇੜਾ ਮਾਰ ਲਵਾਂਗੇ।
ਹਾਂਜੀ ਹਾਂਜੀ। ਹੁਣ ਅਸੀਂ ਇੱਥੇ ਹੀ ਲਿਆ ਕਰਾਂਗੇ ਨਾ, ਨਵੇਂ ਕੱਪੜੇ ਆਣੇ ਹਾਲੇ।
ਹਾਂ ਹਾਂ, ਬਿਲਕੁਲ। ਹਾਂ।
ਮਣੀ, ਬੂਟ ਤਾਂ ਯਾਰ ਵਧੀਆ ਮਿਲ ਗਏ ਆਪਾਂ ਨੂੰ, ਨਾਲੇ ਮੇਰੇ ਅੱਗੇ ਬੂਟ ਟੁੱਟੇ ਸੀਗੇ, ਤੇਰੇ ਬਹਾਨੇ ਨਾਲ ਮੈਂ ਵੀ ਲੈ ਲਿਆ।
ਹਾਂਜੀ
ਚੱਲ ਮੈਂ ਨਾ ਗੱਡੀ ਕੱਢਦਾ ਤੇ ਤੂੰ ਆ ਜਾ ਹੌਲੀ ਹੌਲੀ ਪਿੱਛੇ।
ਹਾਂਜੀ ਹਾਂਜੀ, ਆ ਗਿਆ। ਚੰਗੇ ਤੇ ਤੈਨੂੰ ਆਪੇ ਲੱਗਣੇ ਆ, ਆਪ ਤੂੰ 2000 ਦੇ ਲੈ ਲਏ ਆ ਤੇ ਮੈਨੂੰ 700 ਦੇ ਲੈ ਕੇ ਦਿੱਤੇ ਆ।
ਦੇਖੋ, ਸ਼ਾਪਿੰਗ ਤਾਂ ਆਲਮੋਸਟ ਹੋ ਗਈ ਆ ਮਨੀ ਅੱਜ ਵੀ, ਅਸੀਂ ਕਾਫੀ ਸਮਾਨ ਲੈ ਲਿਆ ਆ।
ਹਾਂਜੀ।
ਤੇ ਹੋਰ ਜੇ ਕੁਝ ਰਹਿੰਦਾ ਹੋਊਗਾ, ਫਿਰ ਇੱਕ ਦਿਨ ਗੇੜਾ ਮਾਰ ਲਾਂਗੇ। ਕਿਉਂ ਮੰਮੀ ਜੀ, ਠੀਕ ਆ ਨਾ?
ਹਾਂ ਹਾਂ, ਬਿਲਕੁਲ।
ਠੀਕ ਆ, ਚਲੋ ਟਾਈਮ ਵੀ ਕਾਫੀ ਹੋ ਗਿਆ, ਹੁਣ ਉਤਰੀਏ ਆਪਾਂ ਤੇ ਚੱਲੀਏ।
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ ਆ।
ਤੇ ਕਾਕਾ, ਕਿੱਦਾਂ ਵਗਾ ਕੇ ਸਮਾਨ ਸੁੱਟਦਾ ਤੂੰ, ਹੈਂ?
ਮੰਮੀ, ਸੁੱਟਣਾ ਹੀ ਆ ਮੈਂ। ਜਦ ਮੈਨੂੰ ਨਾਲ ਕਾਹਤੋਂ ਲੱਗੇ ਮੈਨੂੰ, ਜਦ ਆਪਣੀ ਪਸੰਦ ਦੇ ਸੂਟ ਲੈਣੇ ਸੀ, ਕੱਪੜੇ ਲੈਣੇ ਸੀ, ਹਰ ਇੱਕ ਚੀਜ਼ ਲੈਣੀ ਸੀ।
ਕੀ ਗੱਲ, ਤੇਰੀ ਪਸੰਦ ਦਾ ਕੁਛ ਨਹੀਂ ਲਿਆ?
ਮੇਰੀ ਪਸੰਦ ਦਾ ਕੀ ਲਿਆ? ਮੈਨੂੰ ਤਾਂ 700 ਦੇ ਬੂਟ ਲੈ ਤੇ ਆਪ 2000 ਦੇ ਲਏ। ਜੇ ਟੀ-ਸ਼ਰਟ ਪਸੰਦ ਕਰਨੀ ਆ, ਫਿੱਕੇ ਰੰਗ ਲੈ ਤੇ ਮੈਨੂੰ।
ਤੇ ਤੂੰ ਆਪਣੀ ਪਸੰਦ ਦੇ ਲੈਣੀ, ਉਹ ਇਦਾਂ ਹੀ ਕਰਦਾ ਆ ਉਹ।
ਤੇ ਮੈਂ ਕਹਿਣ ਤੇ ਦਿਆ ਸੀ ਆ, ਤੂੰ ਵੀ ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ। ਏਦਾਂ ਥੋੜੀ ਹੁੰਦਾ।
ਦੱਸ, ਮੈਂ ਉਸਲੇ ਉਹਨੂੰ ਕੀ ਕਹਿਣਾ ਸੀ ਜਵਾਈ ਭਾਈ ਨੂੰ? ਤੈਨੂੰ ਆਪ ਪਤਾ ਸੀ ਵੀ ਚਲ ਮੈਂ ਤੇ ਨਹੀਂ ਬੋਲਣਾ ਸੀ, ਤੂੰ ਹੀ ਕਹਿ ਦਿੰਦਾ ਉਸਲੇ।
ਤੇ ਮੈਂ ਕਹਿਣ ਤੇ ਦਿਆ ਸੀ, ਮੇਰੀ ਮੰਨਦੇ, ਮੇਰੀ ਤੇ ਸੁਣੀ ਨਹੀਂ।
ਚਲ ਕੋਈ ਨਾ, ਫਿਰ ਕਿਤੇ ਮਾਰਕੀਟ ਜਾਵਾਂਗੇ ਵੀ ਇੱਕ ਅੱਧਾ ਹੋਰ ਆਪਣੀ ਪਸੰਦ ਦਾ ਲੈ ਲਈ।
ਤੁਸੀਂ ਚੱਲ ਜਿਓ, ਜੀਜੇ ਨੂੰ ਲੈ ਲਿਓ, ਉਹੀ ਪ੍ਰਧਾਨ ਬਣਿਆ ਰਹਿੰਦਾ ਤੇ ਉਹੀ ਬਣਿਆ ਰਵੇ ਬਸ।
ਚਲੋ ਕੀ ਕਰਨਾ ਪੁੱਤ, ਰਿਸ਼ਤਾ ਕਰਾਇਆ ਹੁਣ ਜੇ ਉਹਨੂੰ ਵੀ ਉਹਦਾ ਵੀ ਮੂੰਹ ਰੱਖਣਾ ਪੈਂਦਾ। ਜੇ ਉਹ ਨਾਰਾਜ਼ ਹੋ ਗਿਆ ਤੇ ਫਿਰ ਵਿਆਹ ਵਿੱਚ ਨਵਾਂ ਹੀ ਕੋਈ ਸਿਆਪਾ ਪਊ।
ਤੇ ਚਲੋ ਬਸ ਫਿਰ ਉਹਨੂੰ ਲੈ ਜਿਓ, ਮੈਂ ਨਹੀਂ ਜਾਣਾ ਹੁਣ।
ਚੱਲ ਚੁੱਪ ਕਰ ਹੁਣ, ਐਵੇਂ ਸੁਣ ਲਊਗਾ, ਤੈਨੂੰ ਪਤਾ ਹੀ ਤਾਂ ਹੈ ਉਹਦੇ ਸੁਭਾਅ ਦਾ ਕੀ ਹੈ।
ਮਣੀ, ਹਾਂ, ਕੀ ਗੱਲ ਹੋ ਗਈ ਤੈਨੂੰ?
ਮੈਨੂੰ ਚੁੱਪ ਕਰਨ ਦੇ ਲਿਆ ਕਰੋ।
ਬੜਾ ਗੁੱਸੇ 'ਚ ਲੱਗਦਾ ਹੈ, ਕੀ ਗੱਲ ਹੈ?
ਨਹੀਂ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ।
ਨਹੀਂ, ਮੈਨੂੰ ਬਾਹਰ ਅੰਦਰੋਂ ਆਉਣ ਲੱਗਾ ਤਾਂ ਮੈਨੂੰ ਤੇਰੀ ਆਵਾਜ਼ ਸੁਣੀ, ਬੜਾ ਉੱਚੀ ਬੋਲਣ ਡਿਆ ਤੂੰ, ਕੀ ਗੱਲ ਹੋ ਗਈ ਤੈਨੂੰ?
ਕੁਛ ਨਹੀਂ, ਕੁਛ ਨਹੀਂ, ਐਵੇਂ ਉਹ ਸ਼ਾਪਿੰਗ ਕਰਕੇ ਨਾ ਟਾਈਮ ਜ਼ਿਆਦਾ ਹੋ ਗਿਆ ਤੇ ਥੱਕ ਗਿਆ ਉੱਥੇ, ਤਾਂ ਥੋੜਾ ਜਿਹਾ ਕਰਦਾ ਏਦਾਂ।
ਉਹ ਮੰਮੀ ਜੀ, ਉਹ ਹੁਣੀ ਥੱਕ ਗਿਆ, ਹਜੇ ਤਾਂ ਵਿਆਹ 'ਚ ਇੰਨੇ ਕੰਮ ਕਰਨ ਵਾਲੇ ਆ, ਇਹ ਮੁੰਡਾ ਖੁੰਡਾ ਹੁਣੀ ਥੱਕ ਗਿਆ ਹਜੇ।
ਚਲੋ ਅੱਜ ਕੱਲ ਦੀ ਨਵੀਂ ਜਨਰੇਸ਼ਨ ਇਦਾਂ ਦੀ ਆ, ਛੇਤੀ ਨਾਲ ਹੀ ਥੱਕ ਜਾਂਦੇ ਆ।
ਨਹੀਂ ਨਹੀਂ, ਚਲੋ ਆ ਜਾਓ, ਬੈਠੋ। ਚਾਹ ਵੀ ਬਣਾ ਲਿਆਇਓ ਮੰਮੀ ਪ੍ਰੀਤੀ ਨੂੰ।
ਅੱਛਾ, ਬੈਠੋ ਤੁਸੀਂ, ਮੈਂ ਪ੍ਰੀਤੀ ਨੂੰ ਕਹਿੰਦੀ ਚਾਹ ਬਣਾ ਕੇ ਲਿਆ।
ਇੰਨੀ ਛੇਤੀ ਨਹੀਂ ਹੌਸਲਾ ਛੱਡੀਦਾ ਮੁੰਡਿਆ, ਹਜੇ ਤਾਂ ਸਾਰੇ ਕੰਮ ਤੂੰ ਹੀ ਕਰਨੇ ਆ। ਮੈਂ ਤਾਂ ਅੱਗੇ ਹੋ ਕੇ ਪ੍ਰਧਾਨਗੀ ਕਰਨੀ ਹੈ ਇਕੱਲੀ।
ਨਹੀਂ ਨਹੀਂ, ਤੁਸੀਂ ਕਰਨੇ, ਮੈਂ ਤਾਂ ਕਹਿੰਦੇ ਆ ਉਹੀ ਗੱਲਾਂ ਕਰਨੀਆਂ, ਥੱਕ ਗਏ ਥੋੜਾ ਜਿਹਾ ਵਾ, ਲੱਕ ਦੁਖਣ ਲੱਗ ਪਿਆ।
ਓਏ ਹੁਣੀ ਇੰਨੀ ਛੇਤੀ ਥੱਕ ਗਿਆ? ਓਏ ਹਜੇ ਤਾਂ ਵਿਆਹ 'ਚ ਬਹੁਤ ਕੰਮ ਕਰਨੇ ਨੇ, ਤੂੰ ਇੰਨੀ ਛੇਤੀ ਨਾ ਥੱਕ ਹਜੇ।
ਨਹੀਂ ਨਹੀਂ, ਉਹ ਪਹਿਲਾਂ ਖੇਤਾਂ ਨੂੰ ਵੀ ਗਿਆ ਸੀ ਨਾ, ਤੁਸੀਂ ਤੇ ਫਿਰ ਗੱਡੀਆਂ ਗੁੱਡੀਆਂ 'ਚ ਘੁੰਮਦੇ ਆ, ਤੁਹਾਨੂੰ ਕੀ ਪਤਾ ਹੁਣ ਮਿੱਟੀਆਂ ਮਿੱਟੀ ਹੋਣਾ ਪੈਂਦਾ ਵੀ ਖੇਤਾਂ 'ਚ।
ਉਹ ਲੈ ਮੈਨੂੰ ਦੱਸ ਕੀ ਨਹੀਂ ਪਤਾ ਹੈ?
ਨਹੀਂ ਨਹੀਂ।
ਉਹ ਮੈਂ ਸਾਰੀ ਉਮਰ ਕੱਢਤੀ ਇਹ ਕੰਮਾਂ 'ਚ, ਤੂੰ ਕਹਿੰਦਾ ਮੈਂ ਹੁਣੀ ਥੱਕ ਗਿਆ। ਖੇਤੀ ਦਾ ਮੈਨੂੰ ਕੀ ਦੱਸਦਾ ਆ? ਬਥੇਰੀ ਖੇਤੀ ਕੀਤੀ ਆ ਮੈਂ ਵੀ, ਇੱਥੇ ਤੱਕ ਪਹੁੰਚਣ 'ਚ ਬਹੁਤ ਮਿਹਨਤ ਕੀਤੀ ਆ ਮੈਂ, ਫਿਰ ਪਹੁੰਚਿਆ ਆ। ਮੈਨੂੰ ਕਿਸੇ ਮੇਰੇ ਰਿਸ਼ਤੇਦਾਰਾਂ ਨੇ ਨਹੀਂ ਲਗਾਇਆ ਨੌਕਰੀ ਤੇ, ਆਪਣੇ ਬਲ ਬੂਤੇ ਤੇ ਲੱਗਾ ਆ, ਆਪਣੇ ਸਿਰ ਤੇ ਗੱਡੀਆਂ ਲਈਆਂ ਆ ਤੇ ਆਪ ਐਸ਼ ਕਰੀਦੀ ਆ।
ਹੂੰ, ਆਇਆ ਵੱਡਾ, ਮੈਨੂੰ ਭੁਲੇਖਾ ਵਾ ਤੇਰਾ ਕਿਤੇ? ਗੱਡੀ ਦੀਆਂ ਕਿਸ਼ਤਾਂ ਸਾਡੇ ਕੋਲੋਂ ਲੈ ਕੇ ਤੇ ਮੈਨੂੰ ਕਹਿੰਦਾ ਮੈਂ ਆਪ ਲਈ ਐ। ਹਾਂ, ਬੱਲੇ ਓ ਤੇਰੇ।